ਇਹ ਜੀ ਇੱਕ ਯਾਦਗਾਰੀ ਕਵਿਤਾ ਹੈ ਜੋ ਕਿ ਸਾਡੇ ਬਹੁਤ ਹੀ ਬਹੁਤ ਹੀ ਪਿਆਰੇ ਮਿੱਤਰ ਹਰਵੀਰ ਬੁਰਜਾਂ ਜੀ, ਉਹਨਾਂ ਦੀ ਮੈਰਿਜ ਦੇ ਬਾਰੇ 'ਚ ਹੈ। ਉਹਨਾਂ ਦੇ ਵਿਆਹ ਦੇ ਸਮੇਂ ਜੋ ਕੁਝ ਵੇਖਿਆ, ਉਹ ਲਿਖਿਆ, ਸੋ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਆਇਆ ਹੈ ਵੀਰ ਦਾ ਵਿਆਹ ਮਿੱਤਰੋ, ਸਾਰਿਆਂ ਨੂੰ ਚੜ੍ਹਿਆ ਸੀ ਚਾਅ ਮਿੱਤਰੋ। ਆਇਆ ਹੈ ਵੀਰ ਦਾ ਵਿਆਹ ਮਿੱਤਰੋ, ਸਾਰਿਆਂ ਨੂੰ ਚੜ੍ਹਿਆ ਸੀ ਚਾਅ ਮਿੱਤਰੋ। ਫਿਰਦੇ ਸੰਬੰਧੀਆਂ ਨੂੰ ਕਾਟ ਵੰਡਦੇ, ਫਿਰਦੇ ਸੰਬੰਧੀਆਂ ਨੂੰ ਕਾਟ ਵੰਡਦੇ, ਨਾਲੇ ਦੇਈ ਜਾਂਦੇ ਸੀ ਪਤਾਸੇ ਖੰਡ ਦੇ। ਘਰ ਦੀ ਬਣਾਉਣ ਲਈ ਨਿਰਾਲੀ ਸ਼ਾਨ ਨੂੰ, ਘਰ ਦੀ ਬਣਾਉਣ ਲਈ ਨਿਰਾਲੀ ਸ਼ਾਨ ਨੂੰ, ਰਾਜ ਨੇ ਸੀ ਕਲੀ ਕਰਤਾ ਮਕਾਨ ਨੂੰ। ਮਸਾਂ ਹੀ ਉਡੀਕਦਿਆਂ ਦਿਨ ਆਇਆ ਸੀ, ਮਸਾਂ ਹੀ ਉਡੀਕਦਿਆਂ ਨੂੰ ਦਿਨ ਆਇਆ ਸੀ। ਘਰ ਵਿੱਚ ਰੰਗਲਾ ਟੈਂਟ ਲਾਇਆ ਸੀ, ਚਾਹ ਮਠਿਆਈਆਂ ਖੂਬ ਚੱਲ ਸੀ, ਹਰੇਕ ਦੀ ਜ਼ਬਾਨ ਤੇ ਖੁਸ਼ੀ ਦੀ ਗੱਲ ਸੀ। ਟਾਈਮ ਤੇ ਬਾਬੇ ਨੂੰ ਭੋਗ ਪਾ ਦਿੱਤਾ ਓ, ਟਾਈਮ ਤੇ ਬਾਬਾ ਜੀ ਨੇ ਭੋਗ ਪਾ ਦਿੱਤਾ, ਭੋਗ ਤੇ ਹਰੀ ਨੂੰ ਸ਼ਗਨ ਲਾ ਦਿੱਤਾ। ਦੂਜੇ ਦਿਨ ਹਰੀ ਨੂੰ ਬਣਾਉਣਾ ਲਾੜਾ ਸੀ, ਇਸੇ ਖੁਸ਼ੀ ਵਿੱਚ ਘਰ ਲਾਇਆ ਖਾੜਾ ਸੀ। ਦੂਜੇ ਦਿਨ ਹਰੀ ਨੂੰ ਬਣਾਉਣਾ ਲਾੜਾ ਸੀ, ਇਸੇ ਖੁਸ਼ੀ ਵਿੱਚ ਘਰ ਲਾਇਆ ਖਾੜਾ ਸੀ। ਅਮਰ ਸਤਾਰਾ ਅਤੇ ਆਏ ਨਾਥ ਸੀ, ਢੋਲਕੀਆਂ ਵਾਜਿਆਂ ਵਾਲੇ ਵੀ ਸਾਥ ਸੀ। ਕਲਾਕਾਰਾਂ ਗੀਤ ਸਨ ਗਾਏ ਰੱਜ ਕੇ, ਭੰਗੜੇ ਵੀ ਮਿੱਤਰਾਂ ਨੇ ਪਾਏ ਨੱਚ ਤੇ ਨੱਚ, ਭੰਗੜੇ ਵੀ ਮਿੱਤਰਾਂ ਨੇ ਪਾਏ ਰੱਜ ਕੇ। ਇੱਕ ਪਾਸੇ ਨੱਚਦਾ ਸੰਧੂ ਨਿਸ਼ਾਨ ਸੀ, ਦੂਜੇ ਪਾਸੇ ਨੱਚਦਾ ਬਲਵਿੰਦਰ ਮਾਨ ਸੀ। ਇੱਕ ਪਾਸੇ ਨੱਚਦਾ ਸੰਧੂ ਨਿਸ਼ਾਨ ਸੀ, ਦੂਜੇ ਪਾਸੇ ਨੱਚਦਾ ਬਲਵਿੰਦਰ ਮਾਨ ਸੀ। ਸੁੱਖੇ ਕੰਧ ਵਾਲੀਏ ਨੇ ਪਾਈਆਂ ਬੋਲੀਆਂ ਹੋ, ਸੁੱਖੇ ਕੰਧ ਵਾਲੀਏ ਨੇ ਪਾਈਆਂ ਬੋਲੀਆਂ, ਤੇ ਬੱਲੂਆਣੇ ਵਾਲੇ ਨੱਚੇ ਬੰਨ੍ਹ ਟੋਲੀਆਂ। ਲੋਕ ਤੱਥਾਂ ਨਾਲ ਗੱਲਾਂ ਹੋਈਆਂ ਸੱਚੀਆਂ, ਲੋਕ ਤੱਥਾਂ ਰਾਹੀਂ ਗੱਲਾਂ ਹੋਈਆਂ ਸੱਚੀਆਂ, ਤੇ ਖੁਸ਼ੀ ਵਿੱਚ ਭਾਬੀਆਂ ਤੇ ਭੈਣਾਂ ਨੱਚੀਆਂ। ਲੋਕ ਤੱਥਾਂ ਰਾਹੀਂ ਗੱਲਾਂ ਹੋਈਆਂ ਸੱਚੀਆਂ, ਖੁਸ਼ੀ ਵਿੱਚ ਭਾਬੀਆਂ ਤੇ ਭੈਣਾਂ ਨੱਚੀਆਂ। ਸਿੱਧੂ ਸੁਰਜੀਤ ਗੀਤ ਸੀ ਸੁਣਾ ਗਿਆ ਹੋ, ਸਿੱਧੂ ਸੁਰਜੀਤ ਗੀਤ ਸੀ ਸੁਣਾ ਗਿਆ, ਤੇ ਮਾਈਕ ਉੱਤੇ ਫੇਰ ਰੇਸ਼ਮ ਸੀ ਆ ਗਿਆ। ਚੂੰ ਚੂੰ ਉਸ ਨੇ ਵੀ ਗੀਤ ਗਾਏ ਸੀ, ਚੂੰ ਚੂੰ ਉਸ ਨੇ ਵੀ ਗੀਤ ਗਾਏ ਸੀ, ਤੇ ਸਾਰੇ ਹੀ ਸਰੋਤੇ ਉਸ ਨੇ ਹਸਾਏ ਸੀ। ਕਲਾਕਾਰ ਗਏ ਮੱਠੀ ਹੋਈ ਭੀੜ ਸੀ, ਕਲਾਕਾਰ ਗਏ ਮੱਠੀ ਹੋਈ ਭੀੜ ਸੀ, ਤੇ ਤਾਏ ਮੱਖਣ ਦੀ ਹੁੰਦੀ ਜ਼ਾਹਰ ਪੀੜ ਸੀ। ਉਸ ਨੂੰ ਪ੍ਰਾਹੁਣਾ ਅਰਨੀ ਵਾਲੇ ਲੈ ਗਿਆ, ਉਸ ਨੂੰ ਪ੍ਰਾਹੁਣਾ ਅਰਨੀ ਵਾਲੇ ਲੈ ਗਿਆ, ਤੇ ਉੱਥੇ ਜਾ ਕੇ ਪੀੜ ਦਾ ਫਰਕ ਪੈ ਗਿਆ। ਉਹ 10-12 ਉੱਥੇ ਗੋਲੀਆਂ ਸੀ ਖਾ ਗਿਆ, ਉਹ 10-12 ਉੱਥੇ ਗੋਲੀਆਂ ਸੀ ਖਾ ਗਿਆ, ਤੇ ਯਾਰ ਨੂੰ ਪਟਾ ਕੇ ਤਾਇਆ ਘਰੇ ਆ ਗਿਆ।
ਦੂਜੇ ਦਿਨ ਹਰੀ ਸੀ ਤਿਆਰ ਹੋ ਗਿਆ ਤੇ ਖੁਸ਼ੀਆਂ ਦਾ ਸਾਰਾ ਸੀ ਵਿਹਾਰ ਹੋ ਗਿਆ। ਦੂਜੇ ਦਿਨ ਹਰੀ ਸੀ ਤਿਆਰ ਹੋ ਗਿਆ ਤੇ ਖੁਸ਼ੀਆਂ ਦਾ ਸਾਰਾ ਸੀ ਵਿਹਾਰ ਹੋ ਗਿਆ। ਸੀਗਾ ਬੜਾ ਜੱਚਦਾ ਤੇ ਜੀਜਾ ਅਜੈਬ ਸਿੰਘ ਫਿਰਦਾ ਸੀ ਨੱਚਦਾ। ਖੁਸ਼ੀ ਵਿੱਚ ਅਜੈਬ ਸਿੰਘ ਜੀਜਾ ਨੱਚਦਾ। ਚਾਰ ਜੀਪਾਂ ਪਹਿਲਾਂ ਹੋਈਆਂ ਸੀ ਤਿਆਰ ਸੀ, ਚਾਰ ਜੀਪਾਂ ਪਹਿਲਾਂ ਹੋਈਆਂ ਤਿਆਰ ਸੀ ਤੇ ਬਿੱਟੂ ਲੈ ਕੇ ਆ ਗਿਆ ਮਰੂਤੀ ਕਾਰ ਸੀ, ਬਿੱਟੂ ਲੈ ਕੇ ਆ ਗਿਆ ਮਰੂਤੀ ਕਾਰ ਸੀ। ਖੁਸ਼ੀਆਂ ਦੇ ਅਮਰਜੀਤ ਭਾਬੀ ਆਈ ਸੀ, ਖੁਸ਼ੀਆਂ 'ਚ ਪਰਮਜੀਤ ਭਾਬੀ ਆਈ ਸੀ, ਉਸ ਨੇ ਵੀ ਪਾਈ ਸੁਰਮ ਸਲਾਈ ਸੀ। ਮੱਥਾ ਟੇਕ ਹਰੀ ਕਾਰ ਵਿੱਚ ਬਹਿ ਗਿਆ ਹੋ, ਮੱਥਾ ਟੇਕ ਹਰੀ ਕਾਰ ਵਿੱਚ ਬਹਿ ਗਿਆ ਤੇ ਖੁਸ਼ੀ ਨਾਲ ਬਿੱਟੂ ਕਾਰ ਅੱਗੇ ਲੈ ਗਿਆ। ਢੋਲ ਉੱਤੇ ਨੱਚੇ ਨੱਚ ਪਈ ਬਹਾਰ ਸੀ ਤੇ 10 ਵਜੇ ਹੋਏ ਫਿਰਨੀ ਚੋਂ ਬਾਹਰ ਸੀ, 10 ਵਜੇ ਹੋਏ ਫਿਰ ਪਿੰਡੋਂ ਬਾਹਰ ਸੀ। 50 ਕੁ ਬਰਾਤੀ ਗੱਡੀਆਂ ਤੇ ਚੜ੍ਹ ਗਏ, ਵਾਇਆ ਸਾਰੇ ਅਸੀਂ ਸਾਂ ਗੋਬਿੰਦਗੜ੍ਹ ਗਏ, ਵਾਇਆ ਅਸੀਂ ਸਾਰੇ ਹੀ ਗੋਬਿੰਦਗੜ੍ਹ ਗਏ। ਘੁਆੜਿਆਂ ਵਾਲੇ ਤੋਂ ਠੰਡਾ ਪਾਣੀ ਪੀਤਾ ਸੀ ਤੇ ਗੱਡੀਆਂ ਦਾ ਮੂੰਹ ਚੜ੍ਹਦੇ ਨੂੰ ਕੀਤਾ ਸੀ। ਉਹ ਧੀਰੇ ਹਰੀ ਕਿਸੇ ਹੋਰ ਰਾਹ ਗਏ ਸੀ। ਧੀਰੇ ਹਰੀ ਹਨ ਕਿਸੇ ਹੋਰ ਰਾਹ ਗਏ ਤੇ ਪਾਣੀ ਪੀ ਛਬੀਲ ਤੋਂ ਸਾਂ ਸੀਤੋ ਆ ਗਏ। ਗੱਡੀਆਂ ਦਾ ਕਾਫਲਾ ਸੀ ਪਿੱਛੇ ਰਹਿ ਗਿਆ ਤੇ ਕਾਰ ਹੋਈ ਬੰਦ, ਧੱਕਾ ਲਾਉਣਾ ਪੈ ਗਿਆ। ਉਹ ਗੱਡੀਆਂ ਦਾ ਕਾਫਲਾ ਸੀ ਪਿੱਛੇ ਰਹਿ ਗਿਆ, ਸਾਡੀ ਕਾਰ ਹੋ ਗਈ ਬੰਦ, ਧੱਕਾ ਲਾਉਣਾ ਪੈ ਗਿਆ। ਕਾਰ ਪੈ ਗਈ ਧੱਕੇ ਨਾਲ ਸਟਾਰਟ ਕਰਨੀ ਤੇ ਰਾਹ ਦਾ ਨਾ ਪਤਾ ਸੀਗੀ ਵਾਟ ਕਰਨੀ। ਕਾਰ ਪੈ ਗਈ ਧੱਕੇ 'ਚ ਸਟਾਰਟ ਕਰਨੀ ਤੇ ਰਾਹ ਦਾ ਨਾ ਪਤਾ ਹੈ ਸੀ ਵਾਟ ਕਰਨੀ। ਸਾਡੇ ਕਾਫਲੇ ਦਾ ਕੋਈ ਪਤਾ ਨਾ ਰਿਹਾ, ਕੋਈ ਕਿੱਧਰ ਤੇ ਕੋਈ ਕਿੱਧਰ ਗਿਆ। ਸਾਡੇ ਕਾਫਲੇ ਦਾ ਕੋਈ ਪਤਾ ਨਾ ਰਿਹਾ, ਕੋਈ ਕਿੱਧਰ ਤੇ ਕੋਈ ਕਿੱਧਰ ਗਿਆ। ਗੱਡੀ ਬੈਕ ਕਰ ਰਾਹ ਪੁੱਛਦੇ ਰਹੇ, ਫਿਰ ਅਸੀਂ ਜਾ ਕੇ ਸਿੱਧੇ ਰਸਤੇ ਪਏ। ਇਕੱਠੇ ਹੋਏ ਜਾ ਕੇ ਫਿਰ ਸੰਤਪੁਰੇ, ਕਾਰ ਗੁਰਦੁਆਰੇ, ਬਾਕੀ ਅਸੀਂ ਅੱਗੇ ਸੀ ਤੁਰੇ। ਹਰੀ ਵਾਲੀ ਕਾਰ ਗੁਰਦੁਆਰੇ, ਫਿਰ ਅੱਗੇ ਸੀ ਤੁਰੇ। ਪਾਣੀ ਠੰਡਾ ਮਿਲੇ ਨਾ ਤੇ ਪੈਗ ਸਸਤੇ, ਪਾਣੀ ਠੰਡਾ ਮਿਲੇ ਨਾ ਤੇ ਪੈਗ ਸਸਤੇ, ਤੋਰੀਆਂ ਸੀ ਗੱਡੀਆਂ ਗਲਤ ਰਸਤੇ। ਇੱਕ ਗੱਡੀ ਵਾਲੇ ਸਿੱਧੇ ਰਾਹ ਗਏ ਸੀ, ਉਹ ਲੰਮੀ ਢਾਬ 'ਚ ਉਡੀਕ ਰਹੇ ਸੀ। ਸੰਗਰੀਆ ਮੰਡੀ ਤੋਂ ਸੀ ਜੀਪਾਂ ਮੁੜੀਆਂ, ਸੰਗਰੀਆ ਮੰਡੀ ਤੋਂ ਸੀ ਜੀਪਾਂ ਮੁੜੀਆਂ, ਜਾ ਕੇ ਫੇਰ ਲੰਬੀ ਢਾਬ ਵਿੱਚ ਜੁੜੀਆਂ। 35 ਕਿਲੋਮੀਟਰ ਦਾ ਸੀ ਵਲ ਪੈ ਗਿਆ ਹੋ, 35 ਕਿਲੋਮੀਟਰ ਦਾ ਸੀ ਵਲ ਪੈ ਗਿਆ ਤੇ ਸਾਰਿਆਂ ਨੂੰ ਇਹੀ ਅਫਸੋਸ ਰਹਿ ਗਿਆ। 1 ਵਜੇ ਪੁੱਜੇ ਵਿੱਚ ਲੰਮੀ ਢਾਬ ਦੇ, 1 ਵਜੇ ਪੁੱਜੇ ਵਿੱਚ ਲੰਮੀ ਢਾਬ ਦੇ, ਸਿਹਰੇ ਸੂਤ ਕੀਤੇ ਫਿਰ ਲਾੜਾ ਸਾਹਿਬ ਦੇ, ਸਿਹਰੇ ਸੂਤ ਕੀਤੇ ਫਿਰ ਲਾੜਾ ਸਾਹਿਬ ਦੇ। ਖੱਜਲ ਖੁਆਰੀ ਦਾ ਜ਼ਿਕਰ ਕਰਦੇ, ਖੱਜਲ ਖੁਆਰੀ ਦਾ ਜ਼ਿਕਰ ਕਰਦੇ, ਜਾ ਕੇ ਵਿੱਚ ਪਹੁੰਚੇ ਸਾਂ ਪੰਚਾਇਤ ਘਰ ਦੇ। ਖੁਸ਼ੀਆਂ ਦੇ ਨਾਲ ਬੂਹੇ ਤੇਲ ਚੋਏ ਸੀ ਤੇ ਪਾਣੀ ਪੀਣ ਮਗਰੋਂ ਆਨੰਦ ਹੋਏ ਸੀ। ਖੁਸ਼ੀਆਂ ਦੇ ਨਾਲ ਬੂਹੇ ਤੇਲ ਚੋਏ ਸੀ ਤੇ ਪਾਣੀ ਪੀਣ ਮਗਰੋਂ ਆਨੰਦ ਹੋਏ ਸੀ। ਪਹਿਲਾਂ ਸੀ ਆਨੰਦਾਂ ਤੋਂ ਰਿਬਨ ਕੱਟਿਆ, ਪਹਿਲਾਂ ਸੀ ਆਨੰਦਾਂ ਤੋਂ ਰਿਬਨ ਕੱਟਿਆ, ਪਰ ਸਾਲੀਆਂ ਤੋਂ ਗਿਆ ਨਾ ਪਰ ਕੁਝ ਖੱਟਿਆ। ਉਹਨਾਂ ਨੂੰ ਕਿਹਾ ਵੀ ਤੁਹਾਨੂੰ ਬਾਅਦ ਚ ਦਿਆਂਗੇ, ਉਧਾਰ ਕੀਤਾ ਉਹਨਾਂ ਨਾਲ।
ਪਹਿਲਾਂ ਸੀ ਆਨੰਦਾਂ ਤੋਂ ਰਿਬਨ ਕੱਟਿਆ, ਸਾਲੀਆਂ ਤੋਂ ਗਹਿਣਾ ਭਰ ਕੁਝ ਖੱਟਿਆ। ਚੰਦ ਭਾਜੀ ਸੋਹਣੀ ਮੂਵੀ ਸੀ ਬਣਾ ਰਹੇ, ਵਿਚੋਲਿਆਂ ਤੋਂ ਵੱਧ ਰੋਲ ਸੀ ਨਿਭਾ ਰਹੇ। ਚਾਹ ਰੋਟੀ ਉਹਨਾਂ ਇਕੱਠੀ ਉਹਨਾਂ ਨੇ ਲਵਾਈ ਸੀ, ਚਾਹ ਰੋਟੀ ਇਕੱਠੀ ਉਹਨਾਂ ਨੇ ਲਵਾਈ ਸੀ, ਤੇ ਰੋਟੀ ਖਾਂਦੇ ਖਾਂਦਿਆਂ ਹਨੇਰੀ ਆਈ ਸੀ, ਰੋਟੀ ਖਾਂਦੇ ਖਾਂਦਿਆਂ ਹਨੇਰੀ ਆਈ ਸੀ। ਉਹ ਚਾਨਣੀ ਨੂੰ ਪੱਟ ਕੇ ਹਨੇਰੀ ਲੈ ਗਈ, ਓ ਚਾਨਣੀ ਨੂੰ ਪੱਟ ਕੇ ਹਨੇਰੀ ਲੈ ਗਈ, ਤੇ ਕਈਆਂ ਦੀ ਤਾਂ ਚਾਹ ਪੀਣੀ ਵਿੱਚੇ ਰਹਿ ਗਈ। ਕਿੱਲੋ ਕਿੱਲੋ ਹਨੇਰੀ ਦਾ ਸੀ ਰੇਤਾ ਫੱਕਿਆ, ਕਿੱਲੋ ਕਿੱਲੋ ਹਨੇਰੀ ਦਾ ਸੀ ਰੇਤਾ ਫੱਕਿਆ, ਤੇ ਕਈਆਂ ਨੇ ਰੁਮਾਲ ਨਾਲ ਮੂੰਹ ਢੱਕਿਆ। ਫੇਰ ਸਾਰੇ ਸਗਨ ਵਿਹਾਰ ਕਰਕੇ ਤੇ ਮੋੜ ਲਈ ਸੀ ਡੋਲੀ, ਤੇ ਤੋਰ ਲਈ ਸੀ ਡੋਲੀ ਜੂਹੋਂ ਪਾਰ ਕਰਕੇ, ਤੇ ਮੋੜ ਲਈ ਸੀ ਡੋਲੀ ਜੂਹੋਂ ਪਾਰ ਕਰਕੇ। ਮੱਥਾ ਟੇਕ ਜਦੋਂ ਆਏ ਵਾਪਸ ਘਰੇ, ਫੇਰ ਆ ਗਏ ਅੱਗੇ ਕੱਪ ਚਾਹ ਦੇ ਭਰੇ। ਮੱਥਾ ਟੇਕ ਆਏ ਜਦੋਂ ਵਾਪਸ ਘਰੇ, ਫੇਰ ਅੱਗੇ ਆ ਗਏ ਕੱਪ ਚਾਹ ਦੇ ਭਰੇ। ਕੁਰਸੀਆਂ ਤੇ ਬਹਿ ਗਏ, ਫੇਰ ਚਾਹ ਪੀਤੀ ਸੀ। ਕੁਰਸੀਆਂ ਤੇ ਬਹਿ ਕੇ ਫੇਰ ਚਾਹ ਪੀਤੀ ਸੀ। ਫੇਰ ਅਸੀਂ ਛੇਤੀ ਹੀ ਤਿਆਰੀ ਕੀਤੀ ਸੀ। ਅੱਗੇ ਹਰਵੀਰ ਪਿੱਛੇ ਸੁਖਪਾਲ ਸੀ, ਅੱਗੇ ਹਰਵੀਰ ਪਿੱਛੇ ਸੁਖਪਾਲ ਸੀ। ਗੀਤ ਗਾ ਰਹੀਆਂ ਬੀਬੀਆਂ ਵੀ ਨਾਲ ਸੀ। ਪਿਤਾ ਜੀ ਨੇ ਪੈਸਿਆਂ ਦੀ ਵਰਖਾ ਕਰੀ, ਪਿਤਾ ਜੀ ਨੇ ਪੈਸਿਆਂ ਦੀ ਵਰਖਾ ਕਰੀ, ਚੁਗ ਰਹੇ ਸੀ ਬੱਚੇ ਗਲੀ ਧੂੜ ਦੀ ਭਰੀ। ਡੋਲੀ ਉਹਨਾਂ ਕੀਤੀ ਵਿਦਾ ਨਾਲ ਪਿਆਰ ਦੇ, ਡੋਲੀ ਉਹਨਾਂ ਕੀਤੀ ਵਿਦਾ ਨਾਲ ਪਿਆਰ ਦੇ, ਛੱਡ ਕੇ ਡੋਲੀ ਉਹਨਾਂ ਕੀਤੀ ਵਿਦਾ ਨਾਲ ਪਿਆਰ ਦੇ, ਬੈਠ ਗਈ ਸੀ ਜੋੜੀ ਫਿਰ ਵਿੱਚ ਕਾਰ ਦੇ, ਬੈਠ ਗਈ ਸੀ ਜੋੜੀ ਫਿਰ ਵਿੱਚ ਕਾਰ ਦੇ। ਛੱਡ ਕੇ ਜੈਕਾਰਾ ਗੱਡੀਆਂ ਸੀ ਤੋਰੀਆਂ, ਛੱਡ ਕੇ ਜੈਕਾਰਾ ਗੱਡੀਆਂ ਸੀ ਤੋਰੀਆਂ, ਕੱਚੇ ਤੇ ਸਿੱਧੇ ਰਾਹ ਵੱਲ ਮੁੜੀਆਂ। ਕੱਚੇ ਰਾਹ ਵੱਲ ਜਦੋਂ ਖਿਆਲ ਹੋ ਗਿਆ, ਤੇ ਉੱਡ ਰਹੀ ਸੀ ਮਿੱਟੀ, ਬੁਰਾ ਹਾਲ ਹੋ ਗਿਆ। ਕੱਚੇ ਰਾਹ ਵੱਲ ਜਦੋਂ ਖਿਆਲ ਹੋ ਗਿਆ, ਉਹ ਉੱਡ ਰਹੀ ਸੀ ਮਿੱਟੀ, ਬੁਰਾ ਹਾਲ ਹੋ ਗਿਆ। ਆ ਕੇ ਰੇਤੇ ਦੇ ਵਿਚਕਾਰ ਮਿੱਤਰੋ, ਤੇ ਖੁੱਭ ਗਈ ਸੀ ਡੋਲੀ ਵਾਲੀ ਕਾਰ ਮਿੱਤਰੋ। ਆ ਕੇ ਰੇਤੇ ਦੇ ਵਿਚਕਾਰ ਮਿੱਤਰੋ, ਤੇ ਫਸ ਗਈ ਸੀ ਡੋਲੀ ਵਾਲੀ ਕਾਰ ਮਿੱਤਰੋ। ਫਸੀ ਹੋਈ ਕਾਰ ਤਾਈਂ ਉਹ ਕਢਾਉਂਦੇ ਸੀ, ਤੇ ਪਏ ਗੁਰਦਾਸ ਹਰੀਂ ਧੱਕਾ ਲਾਉਂਦੇ ਸੀ। ਕੱਢੀ ਗੱਡੀ ਰੇਤੇ ਵਿੱਚੋਂ ਮਸਾਂ ਫੜ ਕੇ, ਤੇ ਸੁਖਦਾਸਾ ਆਇਆ ਸੜਕ ਤੇ ਚੜ੍ਹ ਕੇ। ਕੱਢੀ ਗੱਡੀ ਰੇਤੇ ਵਿੱਚੋਂ ਮਸਾਂ ਫੜ ਕੇ, ਤੇ ਸੁਖਦਾਸਾ ਆਇਆ ਸੜਕ ਤੇ ਚੜ੍ਹ ਕੇ। ਜਲਦੀ ਹੀ ਫੇਰ ਅਸੀਂ ਪੰਜਾਬ 'ਚ ਵੜੇ, ਜਲਦੀ ਹੀ ਫੇਰ ਆ ਪੰਜਾਬ 'ਚ ਵੜੇ। ਤੇਲ ਸੀ ਪਵਾਇਆ, ਇੱਕੋ ਥਾਂ ਤੇ ਖੜ੍ਹੇ। ਸੇਵਕ ਸੀ ਗੱਡੀ ਵਿੱਚ ਆਇਆ ਨੱਚਦਾ, ਜਿਹੜਾ ਵੇਖ ਲੈਂਦਾ ਉਹ ਸੀ ਜਾਂਦਾ ਹੱਸਦਾ। ਰਾਜਸਥਾਨ ਦਾ ਨਜ਼ਾਰਾ ਮਾਣ ਕੇ ਪਹੁੰਚ ਗਏ ਸਾਂ ਫੇਰ ਬੁਰਜਾਂ 'ਚ ਆਣ ਕੇ। ਚਾਈਂ ਚਾਈਂ ਜੋੜੀ ਗੱਡੀ 'ਚੋਂ ਉਤਾਰੀ ਸੀ, ਚਾਈਂ ਚਾਈਂ ਜੋੜੀ ਗੱਡੀ 'ਚੋਂ ਉਤਾਰੀ ਸੀ, ਤੇ ਬੀਬੀਆਂ ਨੇ ਕੀਤੀ ਆਪਣੀ ਤਿਆਰੀ ਸੀ। ਮਾਤਾ ਜੀ ਨੇ ਜੋੜੀ ਉੱਤੋਂ ਪਾਣੀ ਵਾਰਿਆ, ਮਾਤਾ ਜੀ ਨੇ ਜੋੜੀ ਉੱਤੋਂ ਪਾਣੀ ਵਾਰਿਆ, ਤੇ ਭੈਣਾਂ ਨੇ ਸੀ ਲੱਖ ਸ਼ੁਕਰ ਗੁਜ਼ਾਰਿਆ। ਕਹਿੰਦਾ ਸੁਰਜੀਤ ਸਿੱਧੂ ਕੰਧ ਵਾਲੀਆ, ਹਈ ਦੇ ਵਿਆਹ ਦੀ ਸਾਨੂੰ ਖੁਸ਼ੀ ਬਾਹਲੀ ਆ।
ਕਹਿੰਦਾ ਸੁਰਜੀਤ ਸਿੱਧੂ ਕੰਧ ਵਾਲੀਆ, ਹਰੀ ਦੇ ਵਿਆਹ ਦੀ ਸਾਨੂੰ ਖੁਸ਼ੀ ਬਾਹਲੀ ਆ। ਖੁਸ਼ੀਆਂ ਦੇ ਨਾਲ ਸਾਰਾ ਘਰ ਭਰਿਆ ਹੋ, ਖੁਸ਼ੀਆਂ ਦੇ ਨਾਲ ਸਾਰਾ ਘਰ ਭਰਿਆ, ਤੇ ਇੰਜ ਅਸੀਂ ਹਰੀ ਦਾ ਵਿਆਹ ਕਰਿਆ।